ਹੋਊਗਾ, ਰਜਿਸਟਰੀਆਂ ਹੋਣਗੀਆਂ, ਸਾਰਾ ਕੁਝ ਹੋਣਗੀਆਂ। ਅਸੀਂ ਤੁਹਾਡੇ ਵੱਲੋਂ, ਮੈਂ ਇੱਕ ਬਲਾਕ ਦੇ ਪ੍ਰਧਾਨ ਵੱਲੋਂ, ਅਸੀਂ ਇਹਨਾਂ ਦਾ ਰੋਜ਼ ਡਿਸਕਸ ਇਸ ਗੱਲ ਹੁੰਦੀ ਹੈ। ਤੁਸੀਂ ਮੈਨੂੰ ਪੁੱਛਦੇ ਹੋ, ਅਸੀਂ ਕਹਿੰਦੇ ਕੋਈ ਨਹੀਂ ਹੋਊ ਇਹਦੀਆਂ। ਅਸੀਂ ਤੁਹਾਨੂੰ ਅੱਜ ਮੈਂ ਇਸ ਦੀ ਹਰ ਤਰ੍ਹਾਂ ਦੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਜਿਹੜਾ ਸਭ ਤੋਂ ਵੱਡਾ ਕੰਮ ਹੈ, ਇਹਦੀ ਮੈਂ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਤੇ ਇਹਨਾਂ ਤੋਂ ਵਿਸ਼ਵਾਸ ਵੀ ਲਵਾਂਗੇ ਵੀ ਸਾਨੂੰ ਵਿਸ਼ਵਾਸ ਦਵਾ ਕੇ ਜਾਣ ਕਿ ਕਿੰਨੇ ਚਿਰ 'ਚ ਇਹ ਸਾਡਾ ਕੰਮ ਹੋਊਗਾ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਭਰਾਵਾਂ ਦਾ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਸਰਦਾਰ ਮਨਪ੍ਰੀਤ ਸਿੰਘ ਬਾਦਲ ਜਿੰਦਾਬਾਦ। ਮੇਰੇ ਬੜੇ ਹੀ ਇੱਜ਼ਤ ਮਾਬ ਮੁਹੱਲੇ ਦੇ ਸਾਰੇ ਹੀ ਬਜ਼ੁਰਗੋਂ ਤੇ ਨੌਜਵਾਨ ਦੋਸਤੋ, ਭੈਣਾਂ ਵੀ ਬੈਠੀਆਂ, ਕਾਂਗਰਸ ਪਾਰਟੀ ਦੇ ਸਾਰੇ ਹੀ ਅਹੁਦੇਦਾਰਾਂ ਤੇ ਜ਼ਿੰਮੇਵਾਰਾਂ, ਔਰ ਮੈਂ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿ ਕਿਸੇ ਦਾ ਨਾਂ ਰਹਿ ਨਾ ਜਾਵੇ, ਮੇਰੇ ਮਨ ਨੂੰ ਠੇਸ ਪਹੁੰਚੂਗੀ। ਸੋ ਵੀਰੋ, ਮੈਂ ਅੱਜ ਤੁਹਾਡੇ ਕੋਲੇ ਕੋਈ ਬਹੁਤੀਆਂ ਲੰਮੀਆਂ ਚੌੜੀਆਂ ਕੋਈ ਸਿਆਸੀ ਦਲੀਲਾਂ ਤਾਂ ਨਹੀਂ ਅੱਜ ਪੇਸ਼ ਕਰੂੰਗਾ, ਔਰ ਮੈਂ ਆਇਆ ਵੀ ਇਸ ਮਕਸਦ ਨਾਲ ਹੈ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣ ਜਾ ਰਹੇ ਹੈ, ਔਰ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੁੰਦੇ ਆ, ਇਹਨਾਂ ਇਲੈਕਸ਼ਨਾਂ 'ਚ ਲੋਕ ਪਾਰਟੀ ਨਾਲੋਂ ਵੀ ਜ਼ਿਆਦਾ ਚਿਹਰਾ ਦੇਖਦੇ ਆ ਵੀ ਕਿਹੜਾ ਚਿਹਰਾ ਜਿਹੜਾ, ਕੌਣ ਬੰਦਾ ਜਿਹੜਾ ਜਿਹਦੀ ਸਾਡੇ ਨਾਲ ਰਵਾਦਾਰੀ ਹੈ, ਜੀ ਕਿਹੜਾ ਕੋਈ ਐਸਾ ਇਨਸਾਨ ਹੈ ਜਿਹੜਾ ਮੁਹੱਲੇ ਦੇ ਕੰਮ ਧੰਦਿਆਂ ਦੇ ਵਿੱਚ ਸਾਡਾ ਸਹਾਈ ਹੁੰਦਾ ਹੈ, ਦੁੱਖ ਸੁੱਖ ਦੇ ਵਿੱਚ ਸਾਡਾ ਸਾਥੀ ਬਣਦਾ ਹੈ। ਔਰ ਇਹ ਸਿਤਮ ਜ਼ਰੀਫੀ ਦੇਖੋ ਕਿ ਤਰਵੰਜਾ ਸਾਲ ਹੋ ਗਏ ਕਾਂਗਰਸ ਪਾਰਟੀ ਦੀ ਬਠਿੰਡੇ ਸ਼ਹਿਰ 'ਚ ਕਮੇਟੀ ਨਹੀਂ ਬਣੀ। ਅੱਧੀ ਸਦੀ ਹੋ ਗਈ ਹੈ ਕਾਂਗਰਸ ਦੀ। ਹਾਲਾਂਕਿ ਕਾਂਗਰਸ ਪਾਰਟੀ ਨਾਲ ਲੋਕ ਮੁਹੱਬਤ ਕਰਦੇ ਹੈ, ਕਾਂਗਰਸ ਪਾਰਟੀ ਨੂੰ ਪਸੰਦ ਕਰਦੇ ਹੈ, ਐਮਐਲਏ ਵੀ ਚੁਣ ਲੈਂਦੇ ਹੈ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਇਸ ਵਾਰੀ ਇਹ ਕੀਤੀ ਹੈ ਕਿ ਕੈਂਡੀਡੇਟ ਉਹ ਇਹੋ ਜਿਹੇ ਦਈਏ ਜਿਹੜੇ ਲੋਕਾਂ ਨਾਲ ਮਨਸੂਬ ਹੋਣ, ਲੋਕਾਂ ਨਾਲ ਮੁਨਸਲਿਕ ਹੋਣ। ਔਰ ਮੈਨੂੰ ਲੱਗਦਾ ਹੈ ਮੈਥੋਂ ਜ਼ਿਆਦਾ ਬਲਜਿੰਦਰ ਸਾਹਿਬ ਦਾ, ਜਿਹੜੇ ਕਿ ਕਾਂਗਰਸ ਦੇ ਸਰਕਲ ਪ੍ਰਧਾਨ ਵੀ ਹੈ, ਜੇ ਕੋਈ ਮੇਰੇ ਨਾਲੋਂ ਕੋਈ ਜ਼ਿਆਦਾ ਜਾਣਦਾ ਤਾਂ ਮੁਹੱਲੇ ਦੇ ਲੋਕ ਜਾਣਦੇ। ਸੋ ਮੈਂ ਅੱਜ ਤੁਹਾਡੇ ਕੋਲ ਇਹੀ ਬੇਨਤੀ ਕਰਨ ਆਇਆ ਸੀ ਕਿ ਅੱਜ ਪਰਮਾਤਮਾ ਦਾ ਇੱਕ ਖਾਸ ਕਰਮ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਹੈ ਕਾਂਗਰਸ ਪਾਰਟੀ ਦੀ ਹੈ, ਜੇ ਖਜ਼ਾਨੇ ਦੀ ਕਲਮ ਹੈ ਤਾਂ ਉਹ ਬਠਿੰਡੇ ਸ਼ਹਿਰ ਦੇ ਲੋਕਾਂ ਦੇ ਹੱਥ ਵਿੱਚ ਹੈ, ਤੇ ਜੇ ਮੇਅਰ ਵੀ ਆਪਣਾ ਬਣ ਗਿਆ ਤਾਂ ਫਿਰ ਉਹ ਪੰਜਾਬੀ 'ਚ ਕਹਿੰਦੇ ਸੋਨੇ ਤੇ ਸੁਹਾਗਾ ਹੋ ਗਿਆ। ਇਸ ਤੋਂ ਪਹਿਲਾਂ ਬੋਲਦਿਆਂ ਬਲਜਿੰਦਰ ਨੇ ਗੱਲ ਕਹੀ ਕਿ ਫਲਾਨਾ ਸਕੂਲ ਦਾ ਕੰਮ ਸ਼ੁਰੂ ਹੋ ਗਿਆ, ਫਲਾਨਾ ਆਹ ਚੀਜ਼ ਵੀ ਹੋ ਗਈ, ਗਲੀਆਂ ਵੀ ਬਣ ਗਈਆਂ, ਐਲ ਈ ਡੀ ਲਾਈਟਾਂ ਵੀ ਲੱਗ ਰਹੀਆਂ। ਪਰ ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿ ਕੇ ਜਾਊਂਗਾ ਕਿ ਨਾ ਐਲ ਈ ਡੀ ਲਾਈਟਾਂ ਨਾਲ ਖੁਸ਼ਹਾਲੀ ਆਉਣੀ ਹੈ, ਨਾ ਗਲੀਆਂ ਨਾਲੀਆਂ ਨਾਲ ਖੁਸ਼ਹਾਲੀ ਆਣੀ ਹੈ, ਨਾ ਕੋਈ ਬਾਈਪਾਸ ਬਣ ਗਿਆ, ਕੋਈ ਰੇਲਵੇ ਦਾ ਪੁਲ ਬਣ ਗਿਆ, ਕੋਈ ਪਾਰਕ ਬਣ ਗਿਆ, ਇਹਨਾਂ ਗੱਲਾਂ ਨਾਲ ਖੁਸ਼ਹਾਲੀ ਨਹੀਂ ਆਉਣੀ। ਤਰੱਕੀ ਜਿਹਨੂੰ ਆਪਾਂ ਗਿਣਦੇ ਹਾਂ ਜਾਂ ਤਰੱਕੀ ਜਿਹੜੀ ਹੁੰਦੀ ਹੈ, ਉਹ ਉਦੋਂ ਆਏਗੀ ਜਦੋਂ ਬਠਿੰਡੇ ਸ਼ਹਿਰ ਦੇ ਵਿੱਚ ਕਾਰੋਬਾਰ ਦਾ ਪਹੀਆ ਤੇਜ਼ੀ ਨਾਲ ਚੱਲੂਗਾ। ਬਠਿੰਡੇ ਦੇ ਜਿਹੜੇ ਸਾਡੇ ਬੇਟੇ ਬੇਟੀਆਂ, ਇਹਨਾਂ ਨੂੰ ਕੋਈ ਰੁਜ਼ਗਾਰ ਦੇ ਮੌਕੇ ਅਸੀਂ ਪੈਦਾ ਕਰਕੇ ਦੇਵਾਂਗੇ, ਤਰੱਕੀ ਫੇਰ ਆਊਗੀ। ਕੋਈ ਚੰਦਸਰ ਬਸਤੀ ਦੇ ਚਾਰ ਦੀਵਾਰੀ ਨਿਕਲਣਾ ਤਰੱਕੀ ਨਹੀਂ ਹੋਣੀ। ਔਰ ਮੈਂ ਪਿਛਲੇ ਚਾਰ ਸਾਲ ਤੋਂ ਇਹ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ, ਮੇਰੀ ਮੇਰੀ ਪੁਰ ਖਲੂਸ ਤੇ ਪੁਰ ਜ਼ੋਰ ਕੋਸ਼ਿਸ਼ ਹੈ ਕਿ ਇਹ ਜਿਹੜਾ ਰੁਜ਼ਗਾਰ ਹੈ ਕਿ ਬੱਚੇ ਜਿਹੜੇ ਹੈ ਇੱਜ਼ਤ ਦੀ ਰੋਟੀ ਕਮਾ ਕੇ ਖਾ ਸਕਣ। ਔਰ ਮੇਰਾ ਖਜ਼ਾਨਾ ਮੰਤਰੀ ਬਣੇ ਦਾ ਫਾਇਦਾ ਹੀ ਤਾਂ ਹੈ ਕਿ ਜੇ ਮੈਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਕਾਰੋਬਾਰ ਲੈ ਕੇ ਆਉਂਦਾ ਹੈ, ਔਰ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤਾਂ ਅਗਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਇਹ ਖੁਸ਼ਖਬਰੀ ਜਿਹੜੀ ਹੈ ਉਹ ਮੈਨੂੰ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਜਿਹੜਾ ਬਿਜਲੀ ਆਪਣਾ ਬਿਜਲੀ ਘਰ ਹੈ, ਜਿਹਨੂੰ ਆਪਾਂ ਥਰਮਲ ਪਲਾਂਟ ਕਹਿੰਦੇ ਆ, ਚੌਦਾਂ ਸੌ ਏਕੜ ਜ਼ਮੀਨ ਪਈ ਹੈ, ਇਹਦੇ ਵਿੱਚ ਫਾਰਮਾਸਿਊਟੀਕਲ ਪਾਰਕ ਬਣਨ ਜਾ ਰਿਹਾ, ਦਵਾਈਆਂ ਦਾ ਕਾਰਖਾਨਾ ਜਿਹੜਾ ਹੈ ਇੱਥੇ ਲੱਗਣ ਜਾ ਰਿਹਾ। ਭਾਰਤ ਸਰਕਾਰ ਨੇ ਤਿੰਨ ਕਾਰਖਾਨੇ ਹਿੰਦੁਸਤਾਨ 'ਚ ਮਨਜ਼ੂਰ ਕਰਨੇ ਆ, ਆਪਾਂ ਵੀ ਉਹਦੇ 'ਚ ਅਰਜ਼ੀ ਪਾਈ ਹੈ, ਬਠਿੰਡੇ ਨੇ ਵੀ, ਔਰ ਬਠਿੰਡਾ ਇਸ ਵੇਲੇ ਪਹਿਲੇ ਨੰਬਰ ਤੇ ਹੈ। ਔਰ ਇੱਕ ਤਾਂ ਹੁੰਦਾ ਹੈ ਕੋਈ ਸਿਆਸੀ ਸ਼ੋਖਾਬਾਜ਼ੀ 'ਚ ਗੱਲਾਂ ਕਰੀ ਜਾਣੀਆਂ, ਪਰ ਇਹ ਜਿਹੜਾ ਦਵਾਈਆਂ ਦਾ ਕਾਰਖਾਨਾ ਲੱਗੂਗਾ ਇਹਦੇ 'ਚ ਇੱਕ ਲੱਖ ਬੰਦੇ ਨੂੰ ਮੁਲਾਜ਼ਮਤ ਮਿਲੂਗੀ, ਇੱਕ ਲੱਖ ਬੰਦੇ ਨੂੰ, ਔਰ ਦੋ ਲੱਖ ਬੰਦੇ ਨੂੰ ਜਿਹਨੂੰ ਕਹਿੰਦੇ ਇਨਡਾਇਰੈਕਟ, ਡਾਇਰੈਕਟ ਤਾਂ ਨਹੀਂ, ਡਾਇਰੈਕਟ ਤਾਂ ਇੱਕ ਲੱਖ ਉੱਥੇ ਮਿਲੇਗੀ, ਪਰ ਇਨਡਾਇਰੈਕਟ ਦੋ ਲੱਖ ਬੰਦੇ ਨੂੰ। ਔਰ ਇਨਡਾਇਰੈਕਟ ਦਾ ਮਤਲਬ ਹੈ ਕਿ ਜਿੱਥੇ ਦਵਾਈਆਂ ਬਣੀ ਜਾਂਦੀਆਂ ਤਾਂ ਇਹ ਵੀ ਜ਼ਾਹਿਰ ਹੈ ਕਿ ਫਿਰ ਦਵਾਈ ਪਾਉਣ ਵਾਸਤੇ ਕੋਈ ਸ਼ੀਸ਼ੀ ਵੀ ਬਣੂਗੀ, ਉਹਦੇ ਕਾਰਖਾਨੇ ਅੱਡ ਲੱਗਣਗੇ, ਕੋਈ ਡੱਬੇ ਬਣਾਉਣੇ ਆ ਉਹਦੇ ਕਾਰਖਾਨੇ ਅੱਡ ਲੱਗਣਗੇ, ਕੋਈ ਟਰੱਕਾਂ 'ਚ ਮਾਲ ਜਾਣਾ ਹੈ ਉਹ ਟਰੱਕ ਵਾਲੇ ਨੂੰ ਮੁਲਾਜ਼ਮਤ ਅੱਡ ਮਿਲੂਗੀ। ਜਿਹੜੇ ਉਹ ਇੱਥੇ ਲੱਖ ਬੰਦਾ ਕੰਮ ਕਰਨਾ ਹੈ, ਮੈਂ ਨਹੀਂ ਕਹਿੰਦਾ ਕਿ ਸਾਰਾ ਲੱਖ ਬਠਿੰਡੇ ਤੋਂ ਆਏਗਾ, ਹੋ ਸਕਦਾ ਹੈ ਉਹ ਦੇਸ਼ ਚੋਂ ਆਉਣ, ਹੋ ਸਕਦਾ ਹੈ ਪਰਦੇਸ ਚੋਂ ਆਉਣ, ਪਰ ਜਿਹੜੇ ਪਰਦੇਸ ਤੋਂ ਵੀ ਆਉਣਗੇ, ਉਹਨਾਂ ਨੂੰ ਡਰਾਈਵਰ ਦੀ ਲੋੜ ਪੈਣੀ ਹੈ, ਉਹਨਾਂ ਨੂੰ ਕਿਸੇ ਮਕਾਨ ਦੀ ਲੋੜ ਪਊਗੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਬਠਿੰਡਾ ਸ਼ਹਿਰ ਜਿਹੜਾ ਹੈ, ਉਹ ਤਰੱਕੀ ਦੇ ਇਤਬਾਰ ਨਾਲ ਬਹੁਤ ਅੱਗੇ ਨਿਕਲ ਜੂਗਾ। ਆਪਣੀ ਇਹ ਵੀ ਕੋਸ਼ਿਸ਼ ਹੈ ਕਿ ਅਗਲੇ ਸਾਲ ਤੱਕ ਬਠਿੰਡੇ ਦੇ ਵਿੱਚ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦਾ ਕੰਮ ਵੀ ਸ਼ੁਰੂ ਕਰਾ ਦਈਏ। ਨਰੂਆਣਾ ਰੋਡ ਤੇ ਕੋਈ ਗਿਆਰਾਂ ਸੋਲਾਂ ਏਕੜ ਜ਼ਮੀਨ ਰੈੱਡ ਕਰਾਸ ਸੁਸਾਇਟੀ ਦੀ ਪਈ ਹੈ, ਉਹਦੇ ਵਿੱਚ ਕ੍ਰਿਕਟ ਸਟੇਡੀਅਮ ਬਣਾ ਦਈਏ ਤਾਂ ਕਿ ਜਿਹੜੇ ਆਈਪੀਐਲ ਦੇ ਮੈਚ ਤੁਸੀਂ ਦੇਖਦੇ ਹੋ, ਕੋਈ ਮਦਰਾਸ ਹੁੰਦਾ, ਕੋਈ ਕਲਕੱਤੇ ਹੁੰਦਾ, ਉਹ ਮੈਚ ਜਿਹੜੇ ਆ ਬਠਿੰਡੇ ਹੋਣ ਲੱਗ ਜਾਣ। ਔਰ ਉਹਦੇ ਨਾਲ ਵੀ ਕਾਰੋਬਾਰ ਦੇ ਇਤਬਾਰ ਨਾਲ ਬਠਿੰਡਾ ਫਿਰ ਉਹਦੀ ਦਿੱਖ ਬਦਲ ਜੂਗੀ। ਔਰ ਤੀਸਰਾ ਕੰਮ ਜਿਹੜਾ ਕਰਨ ਲੱਗੇ ਆ ਕਿ ਬਠਿੰਡੇ ਦੇ ਵਿੱਚ ਤਕਰੀਬਨ ਪੰਜ ਕਰੋੜ ਦੀ ਲਾਗਤ ਨਾਲ ਪਬਲਿਕ ਲਾਇਬ੍ਰੇਰੀ ਬਣਾਉਣ ਲੱਗੇ। ਪਬਲਿਕ ਲਾਇਬ੍ਰੇਰੀ ਤੁਹਾਡੇ ਤੇ ਮੇਰੇ ਸਮਝ ਤਾਂ ਇੰਨਾ ਹੀ ਹੋਣਾ ਵੀ ਚਾਰ ਪੰਜ ਸੌ ਕਿਤਾਬ ਪਈ ਹੋਏਗੀ, ਦੁਪਹਿਰੇ ਉੱਥੇ ਕਿਸੇ ਨੇ ਕਿਤਾਬ ਪੜ੍ਹਨੀ ਤਾਂ ਪੜ੍ਹ ਕੇ ਆ ਜਾਊਗਾ। ਨਹੀਂ, ਇਹ ਢਾਈ ਏਕੜ ਦੇ ਵਿੱਚ ਜਿੱਥੇ ਡੀਸੀ ਸਾਹਿਬ ਦਾ ਦਫ਼ਤਰ ਹੈ ਤੇ ਹੁਣ ਜਿੱਥੇ ਐਜੂਕੇਸ਼ਨ ਡਿਪਾਰਟਮੈਂਟ ਦਾ ਕਿਤਾਬਾਂ ਦਾ ਡਿਪੂ ਹੈ, ਉਹ ਜਗ੍ਹਾ ਜਿਹੜੀ ਹੈ ਉੱਥੇ ਤਿੰਨ ਮੰਜ਼ਲਾ ਤਿੰਨ ਮੰਜ਼ਲਾ ਦੇ ਵਿੱਚ ਲਾਇਬ੍ਰੇਰੀ ਬਣੂਗੀ। ਚਾਰ ਸੌ ਕੁਰਸੀ ਮੇਜ਼ ਲੱਗੂਗਾ ਔਰ ਚਾਰ ਸੌ ਕੁਰਸੀ ਮੇਜ਼ ਦੇ ਨਾਲ ਚਾਰ ਸੌ ਕੰਪਿਊਟਰ ਪਿਆ ਹੋਊਗਾ। ਜਿਹੜੇ ਬੱਚੇ ਨੇ ਡਾਕਟਰੀ ਦੀ ਤਿਆਰੀ ਕਰਨੀ ਹੈ, ਇੰਜੀਨੀਅਰਿੰਗ ਦੀ ਤਿਆਰੀ ਕਰਨੀ ਹੈ, ਆਈਏਐਸ ਆਈਪੀਐਸ ਦੀ ਤਿਆਰੀ ਕਰਨੀ ਹੈ, ਆਰਕੀਟੈਕਚਰ ਦੀ ਤਿਆਰੀ ਕਰਨੀ ਹੈ, ਬਾਜ਼ ਦਫਾ ਗਰੀਬ ਪਰਿਵਾਰਾਂ ਕੋਲੇ ਤਾਂ ਇੰਨੀਆਂ ਮਹਿੰਗੀਆਂ ਕਿਤਾਬਾਂ ਖਰੀਦਣ ਦਾ ਹੀ ਸਾਧਨ ਨਹੀਂ ਹੁੰਦਾ। ਡਾਕਟਰੀ ਤਾਂ ਦੂਰ ਦੀ ਰਹਿ, ਕਿਤਾਬਾਂ ਹੀ ਨਹੀਂ ਖਰੀਦੀਆਂ ਜਾਂਦੀਆਂ, ਇੰਨੀਆਂ ਮਹਿੰਗੀਆਂ ਡਾਕਟਰੀ ਦੀਆਂ ਕਿਤਾਬਾਂ। ਔਰ ਇਹ ਜਿਹੜੀ ਲਾਇਬ੍ਰੇਰੀ ਹੋਏਗੀ, ਇਹ ਕੰਪਿਊਟਰਾਂ ਦੇ ਵਿੱਚ ਸਾਰੀਆਂ ਕਿਤਾਬਾਂ ਦਰਜ ਹੋਣਗੀਆਂ, ਬੱਚਾ ਜਿਹੜਾ ਉੱਥੇ ਜਾ ਕੇ ਪੜ੍ਹ ਲੇਗਾ। ਔਰ ਇਹ ਲਾਇਬ੍ਰੇਰੀ ਜਿਹੜੀ ਹੈ, ਇਹ ਕਦੇ ਬੰਦ ਨਹੀਂ ਹੋਏਗੀ, ਚੌਵੀ ਘੰਟੇ ਖੁੱਲੂਗੀ। ਅੱਧੀ ਰਾਤ ਨੂੰ ਜੇ ਕਿਸੇ ਨੇ ਪੜ੍ਹਾਈ ਕਰਨ, ਕਿਸੇ ਨੇ ਬੱਚੇ ਨੇ ਜਾਣਾ, ਉਹਦਾ ਸਾਈਕਲ ਚੱਕ ਕੇ ਉੱਥੇ ਆਪਦਾ ਪੰਜ ਛੇ ਘੰਟੇ ਪੜ੍ਹ ਕੇ ਵਾਪਸ ਆ ਜਾਣਾ। ਕਿਉਂਕਿ ਵੀਰੋ, ਜਿਹੜੇ ਅਸਲੀ ਸ਼ਹਿਰ ਦੇ ਮੁੱਦੇ ਹੈ, ਉਹ ਰੋਜ਼ੀ ਰੋਟੀ ਦੇ ਮੁੱਦੇ ਹੈ, ਉਹ ਬੁਨਿਆਦੀ ਢਾਂਚੇ ਦੇ ਮੁੱਦੇ ਨਹੀਂ ਹੈ, ਉਹ ਕੋਈ ਗਲੀਆਂ ਨਾਲੀਆਂ ਦੇ ਮੁੱਦੇ ਨਹੀਂ ਹੈ, ਕੋਈ ਟੂਟੀਆਂ ਖੰਭਿਆਂ ਦੇ ਮੁੱਦੇ ਨਹੀਂ ਹੈ। ਉਹ ਤਾਂ ਕੋਈ ਵੀ ਮੰਤਰੀ ਬਣਦਾ, ਉਹਨੇ ਗਲੀਆਂ ਨਾਲੀਆਂ ਤਾਂ ਬਣਾ ਹੀ ਦੇਣੀਆਂ ਸੀ, ਐਡਾ ਤਾਂ ਹੋਣਾ ਹੀ ਸੀ ਉਹ ਵੀ। ਪਰ ਅਸਲੀ ਜਿਹੜਾ ਸ਼ਹਿਰ ਦੀ ਤਰੱਕੀ ਹੈ, ਉਹ ਕਾਰੋਬਾਰ ਦੇ ਇਤਬਾਰ ਨਾਲ ਹੋਣੀ ਹੈ। ਸੋ ਮੈਂ ਅੱਜ ਤੁਹਾਡੇ ਕੋਲ ਇਸੇ ਕਰਕੇ ਆਇਆ ਸੀ। ਵੈਸੇ ਤਾਂ ਲੋਕ ਮੈਨੂੰ ਕਹਿ ਦਿੰਦੇ ਆ, ਪ੍ਰਧਾਨ ਜੀ ਅਸ਼ੋਕ ਵੀ ਮੈਨੂੰ ਇਹ ਕਹਿ ਰਹੇ ਸੀ ਕਿ ਮੈਂ ਬਲਜਿੰਦਰ ਦੇ ਫਾਦਰ ਨਾਲ ਵੀ ਕੰਮ ਕੀਤਾ ਹੈ, ਉਹਨਾਂ ਨੇ ਵੀ ਨੁਮਾਇੰਦਗੀ ਕੀਤੀ ਹੈ। ਲੋਕ ਮੈਨੂੰ ਕਹਿ ਦਿੰਦੇ ਆ ਕਿ ਕਾਂਗਰਸ ਪਾਰਟੀ ਨੂੰ ਅਸੀਂ ਵੋਟ ਕਿਉਂ ਪਾਈਏ? ਕਾਂਗਰਸ ਨੇ ਸਾਡਾ ਕੀਤਾ ਕੀ ਹੈ ਦੋਸਤੋ? ਔਰ ਮੇਰਾ ਬੜਾ ਸਾਦਾ ਜਿਹਾ ਜਵਾਬ ਹੁੰਦਾ ਹੈ ਕਿ ਕਾਂਗਰਸ ਨੂੰ ਵੋਟ ਇਸ ਕਰਕੇ ਵੀ ਪਾ ਸਕਦੇ ਹਾਂ ਕਿਉਂਕਿ ਜਿਹੜਾ ਵੋਟ ਪਾਉਣ ਦਾ ਅਧਿਕਾਰ ਹੈ, ਵੋਟ ਪਾਉਣ ਦਾ ਅਧਿਕਾਰ ਹੈ, ਇਹ ਕਾਂਗਰਸ ਪਾਰਟੀ ਨੇ ਦਿੱਤਾ, ਇਸ ਕਰਕੇ ਵੀ ਪਾ ਸਕਦੇ। ਜੋ ਤੁਸੀਂ ਪੰਜਾਬ 'ਚ ਤਰੱਕੀ ਦੇ ਮਨਸੂਬੇ ਦੇਖ ਰਹੇ ਹੋ, ਭਾਵੇਂ ਭਾਖੜਾ ਡੈਮ ਹੈ, ਚੰਡੀਗੜ੍ਹ ਸ਼ਹਿਰ ਹੈ, ਪੀਜੀਆਈ ਹਸਪਤਾਲ ਹੈ, ਇੰਜੀਨੀਅਰਿੰਗ ਕਾਲਜ ਹੈ, ਪਿੰਡਾਂ 'ਚ ਬਿਜਲੀ ਆਈ ਹੈ, ਨਹਿਰਾਂ ਨਿਕਲੀਆਂ, All India Institute of Medical Sciences ਬਣੇ, ਆਈਆਈਟੀ ਬਣੇ, ਸਟੀਲ ਪਲਾਂਟ ਬਣੇ। ਬਾਰਾਂ ਲੱਖ ਪਿੰਡ ਸੀ ਹਿੰਦੁਸਤਾਨ ਦਾ, ਕਿਸੇ ਪਿੰਡ 'ਚ ਬਿਜਲੀ ਨਹੀਂ ਹੁੰਦੀ ਸੀ। ਜੇ ਸਭ ਕੁਝ ਆਇਆ ਤਾਂ ਕਾਂਗਰਸ ਪਾਰਟੀ ਦੀ ਕੋਸ਼ਿਸ਼ ਹੈ। ਯਾਦਾਸ਼ਤ ਜਿਹੜੀ ਹੈ ਲੋਕਾਂ ਦੀ ਬਹੁਤ ਘੱਟ ਹੈ। ਕਿਸੇ ਨੂੰ ਪਤਾ ਹੈ ਕਿ ਜਦੋਂ ਮੁਲਕ ਆਜ਼ਾਦ ਹੋਇਆ ਸੀ ਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਆ ਕਾਗਜ਼ ਕਾਗਜ਼ ਨੂੰ ਨੱਥੀ ਕਰਨ ਵਾਸਤੇ ਪਿੰਨ ਲੱਗੇ ਹੁੰਦੇ ਆ, ਆ ਮੇਖ ਜੀ ਹੁੰਦੀ ਹੈ ਇੰਨੀ ਕੁ, ਪਿੰਨ ਖਰੀਦਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਸੀ। ਸਰਕਾਰੀ ਅਫਸਰ ਕੀ ਕਰਦੇ ਸੀ? ਕਿੱਕਰਾਂ ਹੁੰਦੀਆਂ ਸੀ, ਕਿੱਕਰਾਂ ਦੇ ਥੱਲੇ ਸੂਲਾਂ ਸੂਲਾਂ ਚੁੱਕ ਕੇ ਲਿਆਉਂਦੇ ਤੇ ਸੂਲਾਂ ਨਾਲ ਕਾਗਜ਼ ਨੱਥੀ ਹੁੰਦੇ ਸੀ ਗਵਰਨਮੈਂਟ ਦੇ। ਕਾਂਗਰਸ ਪਾਰਟੀ ਦੀ ਜਿਹੜੀ ਸਰਕਾਰ ਸੀ, ਸੂਲਾਂ ਤੋਂ ਸ਼ੁਰੂ ਕੀਤਾ ਸੀ। ਅੱਜ ਹਿੰਦੁਸਤਾਨ ਨੂੰ ਜੇ ਐਟਮੀ ਤਾਕਤ ਬਣਾਇਆ, ਐਟਮੀ ਕੁਵਤ ਬਣਿਆ ਹਿੰਦੁਸਤਾਨ, ਤਾਂ ਉਹ ਕਾਂਗਰਸ ਪਾਰਟੀ ਨੇ ਬਣਾਇਆ। ਅੱਜ ਬਾਰਡਰਾਂ ਤੇ ਕਸ਼ੀਦਗੀ ਚੱਲ ਰਹੀ ਹੈ ਚੀਨ ਨਾਲ। ਤੁਹਾਡਾ ਕੀ ਖਿਆਲ ਹੈ, ਚੀਨ ਹਮਲਾ ਕਿਉਂ ਨਹੀਂ ਕਰਦਾ ਹਿੰਦੁਸਤਾਨ ਤੇ? ਕਿਉਂਕਿ ਚੀਨ ਨੂੰ ਪਤਾ ਹੈ ਕਿ ਭਾਰਤ ਕੋਲੇ ਐਟਮ ਬੰਬ ਹੈ, ਜੇ ਕਿਤੇ ਕਿਤੇ ਲੈਣੇ ਦੇ ਦੇਣੇ ਨਾ ਪੈ ਜਾਣ। ਇਸ ਕਰਕੇ, ਹਾਲਾਂਕਿ ਇਹ ਚਲੋ ਅੱਡ ਗੱਲ ਹੈ, ਇਹ ਗੱਲਾਂ ਯਾਦਾਸ਼ਤ 'ਚ ਨਹੀਂ ਹੁੰਦੀਆਂ। ਹੁਣ ਤਾਂ ਸਾਡੇ ਬੱਚੇ ਵੀ ਕਹਿ ਦਿੰਦੇ ਆ, ਡੈਡੀ ਨੇ ਸਾਡਾ ਕੀ ਕੀਤਾ? ਕੁਝ ਨਹੀਂ ਕੀਤਾ, ਐਵੇਂ ਟਾਈਮ ਵੇਸਟ ਕੀਤਾ। ਇਹਨਾਂ ਨੂੰ ਕੀ ਪਤਾ ਵੀ ਕਿਵੇਂ ਔਖੇ ਹੋ ਕੇ ਕਬੀਲਦਾਰੀ ਚਲਾਈ ਹੈ, ਕਿਵੇਂ ਬੱਚੇ ਪਾਲੇ ਹੈ, ਕਿਵੇਂ ਪੜ੍ਹਾਇਆ ਇਹਨਾਂ ਇਹਨਾਂ ਇਹ ਤਾਂ ਗੱਲਾਂ ਮਾਂ-ਬਾਪ ਜਾਣਦੇ ਆ, ਹੋਰ ਕਿਸੇ ਨੂੰ ਕੀ ਪਤਾ ਕਿ ਕਿਵੇਂ ਕਬੀਲਦਾਰੀਆਂ ਚੱਲੀਆਂ। ਅੱਜ ਕੱਲ ਜਿਹੜਾ ਖੜਾ ਹੋ ਜਾਂਦਾ ਹੈ ਵੀ ਕਾਂਗਰਸ ਨੇ ਤਾਂ ਕੁਝ ਨਹੀਂ ਕੀਤਾ। ਇਸ ਕਰਕੇ ਮੈਂ ਦੋਸਤੋ ਅੱਜ ਤੁਹਾਡੇ ਕੋਲੇ ਆਇਆ ਸੀ ਕਿ ਕਾਂਗਰਸ ਪਾਰਟੀ ਤੇ ਤੁਸੀਂ ਇਤਬਾਰ ਕੀਤਾ ਸੀ, ਔਰ ਸਾਡੀ ਹਰ ਕੋਸ਼ਿਸ਼ ਹੈ ਕਿ ਜਿਹੜੀਆਂ ਵੀ ਤੁਹਾਡੇ ਨਾਲ ਕੋਈ ਅਸੀਂ ਗੱਲਾਂ ਕਰਕੇ ਗਏ ਹੈ, ਮੈਨੂੰ ਬਲਜਿੰਦਰ ਕਈ ਵਾਰੀ ਕਹਿੰਦਾ ਵੀ ਉਹ ਜਿਹੜੇ ਸ਼ਾਮਲਾਟ ਵਾਲੇ ਆ ਯਾਰ, ਜੇ ਕਿਤੇ ਉਹ ਕਰਾ ਦੇ ਫਿਰ ਤਾਂ ਮੈਂ ਸਮਝ ਲਾ ਬਣੇ ਪਿਆ, ਫਿਰ ਤਾਂ ਹਾਂ, ਮੈਂ ਇਹਨਾਂ ਨੂੰ ਕਿਹਾ ਸੀ ਕਿ ਹੁਣ ਜਿਹੜਾ ਫਰਵਰੀ 'ਚ ਸੈਸ਼ਨ ਆਊਗਾ, ਉਹਦੇ 'ਚ ਅਸੀਂ ਕਾਨੂੰਨ ਉਹ ਸਾਰਾ, ਕਿਉਂਕਿ ਉਹ ਉਹਦਾ ਸਾਰਾ ਅਸੀਂ ਵੇਰਵਾ ਬਣਾ ਲਿਆ ਹੈ। ਫਰਵਰੀ ਦੇ ਵਿੱਚ ਉਹਦਾ ਕਾਨੂੰਨ ਬਣ ਜਾਏਗਾ, ਕਿਉਂਕਿ ਉਹ ਸੁਪਰੀਮ ਕੋਰਟ, ਇਹ ਜਿਵੇਂ ਐਸਵਾਈਐਲ ਨਹਿਰ ਦਾ ਕੇਸ ਤਾਂ ਹਾਰ ਗਏ ਸੀਗੇ ਆਪਾਂ, ਪਰ ਫਿਰ ਵਿਧਾਨ ਸਭਾ ਨੇ ਨਵਾਂ ਕਾਨੂੰਨ ਬਣਾਤਾ। ਉਸੇ ਤਰ੍ਹਾਂ ਹੀ ਇਹ ਸ਼ਾਮਲਾਟ ਦੀਆਂ ਜ਼ਮੀਨਾਂ ਜਿਨ੍ਹਾਂ ਜਿਨ੍ਹਾਂ ਦੇ ਕਬਜ਼ੇ 'ਚ ਹੈ ਜਾਂ ਜਿਨ੍ਹਾਂ ਜਿਨ੍ਹਾਂ ਨੇ ਖਰੀਦੀਆਂ ਹੋਣੀਆਂ, ਉਹਨਾਂ ਨੂੰ ਦੇਣ ਵਾਸਤੇ ਕੋਈ ਹੋਰ ਕਾਨੂੰਨੀ ਨੁਕਤਾ ਹੈ ਨਹੀਂ ਸੀ ਸਿਵਾਏ ਇਸ ਗੱਲ ਦੇ ਕਿ ਅਸੀਂ ਇਹਨੂੰ ਨਵਾਂ ਕਾਨੂੰਨ ਬਣਾਉਣਾ ਪੈਂਦਾ ਜਿਹੜਾ ਵਿਧਾਨ ਸਭਾ 'ਚ ਪਾਸ ਹੋਣਾ ਹੈ। ਔਰ ਫਰਵਰੀ ਦੇ ਮਹੀਨੇ ਮੈਂ ਕਰਾ ਦੂੰਗਾ, ਇਹ ਤੁਹਾਡੇ ਨਾਲ ਮੈਂ ਵਾਅਦਾ ਕਰਕੇ ਜਾਂਦਾ।